ਗੁਰੂ ਨਗਰੀ Amritsar 'ਚ ਲੁਟੇਰਿਆਂ ਦੀ ਦਹਿਸ਼ਤ, ਇੱਕੋ ਰਾਤ 'ਚ ਦੋ ਵੱਡੀਆਂ ਵਾਰਦਾਤਾਂ, ਗੱਡੀਆਂ ਅੰਦਰੋਂ ਸ਼ਰੇਆਮ ਚੋਰੀ ਕੀਤਾ ਸਮਾਨ। ਜੀ ਹਾਂ, ਤੁਸੀਂ ਸਹੀ ਸੁਣਿਆ, ਗੁਰੂ ਨਗਰੀ Amritsar ਹੁਣ ਚੋਰਾਂ ਲੁਟੇਰਿਆਂ ਦੀ ਪਸੰਦੀਦਾ ਥਾਂ ਬਣ ਗਈ ਹੈ। ਪੁਲਿਸ ਪ੍ਰਸ਼ਾਸਨ ਦੀ ਅਣਗਹਿਲੀ ਅਤੇ ਕੁਤਾਹੀ ਕਾਰਨ ਇਹ ਲੁਟੇਰੇ ਬੜੇ ਆਰਾਮ ਨਾਲ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਜਿਸ ਦੀ ਉਦਾਹਰਨ ਸਾਹਮਣੇ ਆਈ ਬੀਤੀ ਰਾਤ, ਜਦੋਂ ਲੁਟੇਰਿਆਂ ਨੇ ਬੜੇ ਆਰਾਮ ਨਾਲ ਇੱਕੋ ਰਾਤ 'ਚ ਦੋ ਵਾਰਦਾਤਾਂ ਨੂੰ ਅੰਜਾਮ ਦਿੱਤਾ। ਇਹ ਦੋਵੇਂ ਲੁੱਟਾਂ ਗਲੀ 'ਚ ਲੱਗੇ ਕੈਮਰਿਆਂ 'ਚ ਕੈਦ ਹੋ ਗਈਆਂ। ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਲੁੱਟ ਦੀ ਘਟਨਾ ਦੀ ਇਹ CCTV footage, ਜਿਸ ਨੂੰ ਦੇਖ ਕੇ ਤੁਹਾਨੂੰ ਵੀ ਅੰਦਾਜ਼ਾ ਹੋਵੇਗਾ ਕਿ Amritsar ਆਮ ਲੋਕਾਂ ਲਈ ਕਿੰਨਾ ਕੁ ਅਨਸੇਫ ਹੋ ਚੁੱਕਿਆ ਹੈ। ਪਹਿਲੀ ਵਾਰਦਾਤ 'ਚ ਦੋ ਲੁਟੇਰੇ ਇੱਕ ਗੱਡੀ ਦਾ ਪਿੱਛਾ ਕਰਦੇ ਨੇ ਤੇ ਜਦੋਂ ਗੱਡੀ ਚਾਲਕ ਗੱਡੀ ਬੈਕ ਕਰਦਾ ਹੈ ਤਾਂ ਉਸ ਵਿੱਚੋਂ ਬੈਗ ਚੁੱਕ ਕੇ ਫਰਾਰ ਹੋ ਜਾਂਦੇ ਨੇ। ਇਸੇ ਤਰ੍ਹਾਂ ਦੂਜੀ ਵਾਰਦਾਤ 'ਚ ਵੀ ਲੁਟੇਰਾ ਗੱਡੀ ਚਲਾ ਰਹੀ ਇੱਕ ਮਹਿਲਾ ਚਾਲਕ ਦਾ ਪਿੱਛਾ ਕਰਦਾ ਹੈ ਅਤੇ ਜਿਵੇਂ ਹੀ ਮਹਿਲਾ ਆਪਣੇ ਘਰ ਅੱਗੇ ਰੁਕਦੀ ਹੈ ਤਾਂ ਲੁਟੇਰਾ ਪਿਸਤੌਲ ਦੀ ਨੋਕ ਤੇ ਉਸ ਦਾ ਪਰਸ ਖੋਹ ਕੇ ਫਰਾਰ ਹੋ ਜਾਂਦਾ ਹੈ। ਸ਼ਹਿਰ 'ਚ ਹੋ ਰਹੀਆਂ ਇਹਨਾਂ ਲੁੱਟਾਂ ਖੋਹਾਂ ਕਾਰਨ ਸਥਾਨਕ ਵਾਸੀਆਂ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਹੈ, ਜਿਨ੍ਹਾਂ ਪੁਲਿਸ ਪ੍ਰਸ਼ਾਸਨ ਨੂੰ ਇਸ ਪਾਸੇ ਧਿਆਨ ਦੇਣ ਦੀ ਅਪੀਲ ਕੀਤੀ ਹੈ।
ਪਿਛਲੇ 5 ਦਿਨਾਂ ਦੇ ਵਿੱਚ ਸਾਡੇ ਵਰਿੰਦਾਵਨ ਕਲੋਨੀ 'ਚ ਸਿਕਿਉਰਿਟੀ ਘੱਟ ਹੋਣ ਦੇ ਕਾਰਨ ਕੁਛ ਜਸਕਰਨ ਸੰਧੂ ਦੀ ਲਾਪਰਵਾਹੀ ਕਾਰਨ 3 ਖੋਹਾਂ ਹੋਈਆਂ, ਜਿਨ੍ਹਾਂ ਦੇ ਵਿੱਚੋਂ ਜਿਹੜਾ ਬੰਦਾ ਖੋਹ ਕਰਨ ਆਇਆ ਸੀ ਇੱਕ ਦੇ ਵਿੱਚ ਕਾਮਯਾਬ ਹੋ ਗਿਆ। ਸਾਡੇ ਇੱਥੇ ਇੱਕ ਮਹਾਜਨ ਪਰਿਵਾਰ ਆ, ਇੱਕ ਕਪੂਰ ਪਰਿਵਾਰ ਆ, ਇੱਕ ਕਠਾਰੀਆ ਪਰਿਵਾਰ ਆ। ਉਹਨਾਂ ਦੇ ਵਿੱਚੋਂ ਮਹਾਜਨ ਪਰਿਵਾਰ ਦੇ ਇੱਕ ਲੇਡੀਜ਼ ਦੇ ਕੋਲੋਂ ਪਰਸ, ਕੁਛ ਵਿੱਚ ਪੈਸੇ ਸੀ, ਪਲੱਸ ਉਹਨਾਂ ਦੇ ਕੋਈ ਕਾਰਡ ਵਗੈਰਾ, ਬੈਂਕ ਕਾਰਡ ਵਗੈਰਾ। ਅਤੇ ਹੈਰਾਨੀ ਵਾਲੀ ਗੱਲ ਹੈ ਕਿ ਦਿਨ ਦਿਹਾੜੇ 3:30 4 ਵਜੇ ਉਸ ਬੰਦੇ ਨੇ ਪਿਸਤੌਲ ਵਿਖਾਇਆ ਵਾ, ਉਹਦੀ ਬਕਾਇਦਾ ਸਾਡੇ ਕੋਲ ਵੀਡੀਓ ਕਲਿੱਪ ਹੈਗੀ ਆ। ਫਾਈਨਲੀ ਹੁਣ 5 ਦਿਨਾਂ ਵਿੱਚ 3 ਭਾਣੇ ਵਾਪਰ ਚੁੱਕੇ ਆ। ਅਸੀਂ SHO Kamboj ਸਾਹਿਬ ਨੂੰ ਬਕਾਇਦਾ ਇੰਟੀਮੇਟ ਵੀ ਕੀਤਾ ਆ ਅਤੇ ਕੱਲ੍ਹ SSP ਸਰਦਾਰ ਪਰਮਪਾਲ ਸਿੰਘ ਜੀ ਨੂੰ ਮਿਲਣ ਵੀ ਜਾ ਰਹੇ ਹਾਂ। ਐਸੋਸੀਏਸ਼ਨ ਦੇ 10-12 ਬੰਦੇ ਇਕੱਠੇ ਹੋ ਕੇ ਜਾਵਾਂਗੇ, ਜਾ ਕੇ ਅਸੀਂ ਆਪਣੀ ਬੇਨਤੀ ਕਰਕੇ ਆਵਾਂਗੇ ਕਿ ਸਾਡੇ ਕਲੋਨੀ 'ਚ ਕੋਈ ਜਿਵੇਂ ਸਵੇਰੇ ਸ਼ਾਮੀ 2 ਮੋਟਰਸਾਈਕਲ ਸਿਕਿਉਰਿਟੀ ਵਗੈਰਾ ਕੁਛ।
ਫਿਲਹਾਲ ਸਥਾਨਕ ਵਾਸੀਆਂ ਦੀ ਅਪੀਲ ਤੇ ਪੁਲਿਸ ਨੇ ਮਾਮਲਾ ਦਰਜ ਕਰ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਕੇਸ ਰਜਿਸਟਰ ਹੋਇਆ ਹੈ ਦੋ ਦੋਸ਼ੀਆਂ ਦੇ ਖਿਲਾਫ ਤੇ ਜਿਹੜਾ ਉਹਦੇ ਵਾਸਤੇ ਭਾਲ ਕੀਤੀ ਜਾ ਰਹੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਆਪਾਂ ਉਹਨੂੰ ਅਰੈਸਟ ਕਰ ਲਵਾਂਗੇ।
ਖੈਰ, ਸੱਪ ਲੰਘ ਜਾਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਹੁਣ ਲਕੀਰ ਨੂੰ ਪਿੱਟੇਗਾ ਹੀ, ਪਰ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਦੇਸ਼ ਭਰ 'ਚ ਚੋਣ ਜਾਬਤਾ ਲੱਗਿਆ ਹੋਣ ਦੇ ਬਾਵਜੂਦ ਵੀ ਪੁਲਿਸ ਪ੍ਰਸ਼ਾਸਨ ਹਮੇਸ਼ਾ ਦੀ ਤਰ੍ਹਾਂ ਚੈਨ ਦੀ ਨੀਂਦ ਸੌ ਰਿਹਾ ਹੈ ਅਤੇ ਲੋਕਾਂ ਦੀ ਨੀਂਦ ਹਰਾਮ ਹੋ ਰਹੀ ਹੈ। Amritsar ਤੋਂ ਹਰਜੀਤ ਗਰੇਵਾਲ, Punjabi lok channel.